ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z News। ਗੱਲ ਕਰੀਏ IELTS ਦੀ, IELTS ਬਾਹਰ ਜਾਣ ਵਾਲੇ ਬੱਚਿਆਂ ਲਈ ਇੱਕ ਬਹੁਤ ਵੱਡੀ ਚੀਜ਼ ਹੈ ਤੇ ਇਸੇ ਨੂੰ ਲੈ ਕੇ Maestro Studio of English Language ਵੱਲੋਂ ਅੱਜ ਇੱਕ ਸੈਮੀਨਾਰ ਲਗਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਕੀ ਸਕਾਲਰਸ਼ਿਪ ਹੈ, ਕਿਹੜੇ ਕਿਹੜੇ ਬੱਚੇ 'ਚ ਫਾਇਦਾ ਲੈ ਸਕਦੇ? ਅਸੀਂ MAESTRO STUDIO ਦੇ ਮੈਨੇਜਮੈਂਟ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰੀਕੇ ਨਾਲ ਇਹ ਜਿਹੜੀ ਤੁਸੀਂ ਇਹ ਸਕਾਲਰਸ਼ਿਪ ਦੇ ਰਹੇ ਹੋ, ਜਿਹੜਾ ਅੱਜ ਤੁਹਾਡਾ ਕੈਂਪੇਨ ਹੈ, ਕਿਸ ਤਰੀਕੇ ਨਾਲ ਕਿਹੜੇ ਬੱਚੇ ਇਹਦੇ ਵਿੱਚ ਹਿੱਸਾ ਲੈ ਸਕਦੇ ਆ ਜਾਂ ਇਹ ਕਦੋਂ ਤੱਕ ਚੱਲੇਗੀ?
ਸਰ, ਇਹ scholarship campaign open scholarship test ਸੀਗਾ ਸਭ ਦੇ ਲਈ। ਅੱਜ ਦਾ ਅੱਜ ਦੀ ਡੇਟ ਅਨਾਉਂਸ ਹੋਈ ਹੋਈ ਸੀ, ਜਿਹਦੀਆਂ ਰਜਿਸਟ੍ਰੇਸ਼ਨਸ ਅਸੀਂ ਪੰਦਰਾਂ ਜੁਲਾਈ ਤੱਕ ਪਹਿਲਾਂ ਕਰ ਚੁੱਕੇ ਸੀ। ਸੋ ਰਜਿਸਟ੍ਰੇਸ਼ਨ ਦੇ ਬਾਅਦ ਵੀ ਜਿਹੜੀਆਂ ਰਜਿਸਟ੍ਰੇਸ਼ਨ ਆਲਰੇਡੀ ਹੋਈਆਂ ਵੀ ਸੀ, ਦੋ ਸੌ ਪਲੱਸ ਦੀਆਂ ਰਜਿਸਟ੍ਰੇਸ਼ਨ ਸੀ, ਪਰ ਅੱਜ ਜਿਹੜੀ ਔਨ ਸਪੌਟ ਬਹੁਤ ਸਾਰੇ ਬੱਚੇ ਇੱਥੇ ਸਾਡੇ ਕੋਲ ਪਹੁੰਚੇ ਜਿਨ੍ਹਾਂ ਨੇ ਪਹਿਲਾਂ ਰਜਿਸਟਰ ਨਹੀਂ ਸੀ ਕੀਤਾ। ਸੋ ਉਹ ਚੀਜ਼ ਵੀ ਸਾਨੂੰ ਮੈਨੇਜ ਕਰਕੇ ਚੱਲਣੀ ਪਈ। ਇਸ ਤੋਂ ਬਾਅਦ ਅਸੀਂ ਇੱਕ ਹੋਰ ਜਿਹੜਾ IELTS ਸਕਾਲਰਸ਼ਿਪ ਟੈਸਟ ਆਉਣ ਵਾਲੇ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਸਾਨੂੰ ਅਰੇਂਜ ਕਰਨਾ ਪੈਣਾ, ਕਿਉਂਕਿ ਜਿੰਨਾ ਰਿਸਪੌਂਸ ਸਾਡੇ ਕੋਲੇ ਰਜਿਸਟਰ ਰਜਿਸਟ੍ਰੇਸ਼ਨ ਹੋ ਚੁੱਕੀਆਂ ਸੀ, ਉਹ ਤੋਂ ਵੱਧ ਕੇ ਰਿਸਪੌਂਸ ਸਾਨੂੰ ਆਇਆ। ਸੋ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਅੱਗੇ ਵੀ ਇਹ ਪਲਾਨ ਕਰਾਂਗੇ।
ਜਿਹੜਾ ਕਿ ਗੱਲ ਕੀਤੀ ਜਾਵੇ, ਪਿਛਲੇ ਦਿਨੀ ਜਿਹੜਾ ਲੋਕਡਾਊਨ ਰਿਹਾ, ਬੱਚਿਆਂ ਦਾ ਬੜਾ ਨੁਕਸਾਨ ਹੋਇਆ, IELTS ਸੈਂਟਰਾਂ ਨੂੰ ਬੰਦ ਰੱਖਿਆ ਗਿਆ ਤੇ ਬੱਚਿਆਂ ਨੂੰ ਕਿੱਦਾਂ ਦਾ ਹੁਣ ਜਿਹੜਾ ਦੁਬਾਰਾ ਤੋਂ ਰਨਿੰਗ ਤੇ ਆਊਗਾ, ਕਿਸ ਤਰੀਕੇ ਨਾਲ ਦੇਖਦੇ?
ਸਕਾਲਰਸ਼ਿਪ ਟੈਸਟ ਰੱਖਣ ਦਾ ਸਾਡਾ ਮੇਨ ਮੋਟਿਵ ਹੀ ਇਹੀ ਸੀ ਕਿ ਜਿਹੜੇ ਬੱਚੇ ਪਿਛਲੇ ਲੋਕਡਾਊਨ ਦੇ ਵਿੱਚ ਜਿਹੜੇ IELTS ਨਹੀਂ ਕਰ ਪਾਏ, ਕਿਉਂਕਿ ਕਲਾਸਿਸ ਆਫਲਾਈਨ ਨਹੀਂ ਸੀ ਚੱਲਦੀਆਂ, ਆਨਲਾਈਨ ਬੱਚਾ ਉਸ ਹਿਸਾਬ ਨਾਲ ਤਿਆਰੀ ਨਹੀਂ ਕਰ ਪਾਉਂਦਾ, ਤਾਂ ਅਸੀਂ ਸਕਾਲਰਸ਼ਿਪ ਟੈਸਟ ਇਸੇ ਕਰਕੇ ਰੱਖਿਆ ਸੀ ਕਿ ਬੱਚਿਆਂ ਦੀ ਪਰਫਾਰਮੈਂਸ ਦੇ ਹਿਸਾਬ ਨਾਲ ਜਿਹੜਾ ਬੱਚਾ ਜਿੰਨਾ ENGLISH ਦੇ ਵਿੱਚ ਵਧੀਆ ਪਰਫਾਰਮ ਕਰੂਗਾ, ਉਹਨੂੰ ਅਸੀਂ ਉਹਦੇ ਅਕੋਰਡਿੰਗਲੀ ਸਕਾਲਰਸ਼ਿਪ ਦਿੱਤੀ ਹੈ। ਨੱਬੇ ਪਰਸੈਂਟ ਤੱਕ ਅਸੀਂ ਅੱਜ ਸਕਾਲਰਸ਼ਿਪ ਇੱਥੇ ਬੱਚਿਆਂ ਨੂੰ ਦਿੱਤੀ ਹੈ। ਸੋ ਪਰਫਾਰਮੈਂਸ ਬੇਸਡ ਅਸੀਂ ਇਸੇ ਕਰਕੇ ਰੱਖਿਆ ਕਿ ਬੱਚਿਆਂ ਨੇ IELTS ਕਰਨ ਤੋਂ ਬਾਅਦ ਬਾਹਰ ਵੀ ਜਾਣਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਬਾਹਰਲੀਆਂ ਯੂਨੀਵਰਸਿਟੀਜ਼ ਦੇ ਸੈਮੀਨਾਰ ਵੀ ਉਰੇ ਕਰਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਫੀਸ ਦੇ ਵਿੱਚ ਸਕਾਲਰਸ਼ਿਪ ਦਿਵਾਵਾਂਗੇ, ਜਿਹੜੀ ਲੱਖਾਂ ਦੇ ਵਿੱਚ ਫੀਸ ਹੁੰਦੀ ਹੈ। ਕਿਸੇ ਬੱਚੇ ਦੀ ਦਸ ਲੱਖ ਫੀਸ ਹੈ, ਤਾਂ ਜੇ ਅਸੀਂ ਉਹਦੇ 'ਚ ਤੀਹ ਪਰਸੈਂਟ ਚਾਲੀ ਪਰਸੈਂਟ ਤੱਕ ਸਕਾਲਰਸ਼ਿਪ ਵੀ ਬੱਚਿਆਂ ਨੂੰ ਦਵਾਤੀ, ਤਾਂ ਬੱਚਿਆਂ ਦਾ ਲੱਖਾਂ ਦੇ ਵਿੱਚ ਫਾਇਦਾ ਹੋਣ ਵਾਲਾ ਹੈ। ਸੋ ਤੀਹ ਪਰਸੈਂਟ ਸਕਾਲਰਸ਼ਿਪ ਤੁਸੀਂ ਦਸ ਲੱਖ ਫੀਸ ਤੇ ਸਮਝ ਸਕਦੇ ਹੋ ਕਿ ਦੋ ਲੱਖ ਤਿੰਨ ਲੱਖ ਤੱਕ ਦੀ ਸਕਾਲਰਸ਼ਿਪ ਬੱਚਿਆਂ ਨੂੰ ਮਿਲ ਸਕਦੀ ਹੈ।
ਕਿਹੜੀ ਕਿਹੜੀ ਕੰਟਰੀ ਲਈ ਇਹ ਸਕਾਲਰਸ਼ਿਪ ਰਹੂਗੀ?
ਇਹ ਕੈਨੇਡਾ ਵਾਸਤੇ ਰਹੂਗੀ, ਯੂ ਐਸ ਵਾਸਤੇ ਰਹੂਗੀ, ਯੂਕੇ ਵਾਸਤੇ ਰਹੂਗੀ ਤੇ ਆਸਟ੍ਰੇਲੀਆ ਦੇ ਕੁਝ ਯੂਨੀਵਰਸਿਟੀਜ਼ ਆਉਣਗੀਆਂ। ਪਰ ਅੱਜ ਦਾ ਜਿਹੜਾ ਸਾਡਾ ਸੀਗਾ, ਉਹ ਸਿਰਫ IELTS ਸਕਾਲਰਸ਼ਿਪ ਟੈਸਟ ਸੀਗਾ, ਜਿਹਦੇ 'ਚ ਜਿਹੜੇ ਬੱਚਿਆਂ ਨੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ IELTS ਕਰਨਾ ਹੈ, ਅਸੀਂ ਉਹਨਾਂ ਨੂੰ ਸਕਾਲਰਸ਼ਿਪ ਦੇ ਰਹੇ ਹਾਂ।
ਤੇ ਸਰ, ਜਿੱਦਾਂ ਗੱਲ ਕੀਤੀ ਜਾਵੇ, ਕਈ ਬੱਚਿਆਂ ਦੇ ਮਨ 'ਚ ਡਰ ਰਹਿੰਦਾ ਕਿ IELTS 'ਚ ਸਾਡੇ ਬੈਂਡ ਘੱਟ ਆ ਜੂਗੇ ਜਾਂ ਅਸੀਂ ਬਾਹਰ ਨਹੀਂ ਜਾ ਪਾਵਾਂਗੇ, ਬੈਂਡਸ ਘੱਟ ਆ ਗਏ, ਜਾਂ ਉਹਨਾਂ ਦੇ ਸਪਾਊਸ ਲਈ ਕੋਈ ਇੱਦਾਂ ਦਾ ਕੋਈ ਆਫਰ ਹੁੰਦਾ ਵਾ ਕਿ ਉਹਨਾਂ ਨੂੰ ਸਕਾਲਰਸ਼ਿਪ ਮਿਲ ਜਾਂਦੀ ਹੈ ਪਰ ਉਹ ਬਾਹਰ ਜਾਣ ਲਈ ਤਿਆਰ ਆ, ਪਰ IELTS 'ਚ ਉਹਨਾਂ ਦੇ ਬੈਂਡ ਘੱਟ ਆ ਜਾਂਦੇ, ਉਹਨਾਂ ਲਈ ਕੀ ਹੱਲ ਹੋਊਗਾ ਫਿਰ?
ਅੱਜ ਟੈਸਟ ਤੋਂ ਬਾਅਦ ਅਸੀਂ ਪ੍ਰੈਜੈਂਟੇਸ਼ਨ ਅਸੀਂ ਦੇ ਰਹੇ ਹਾਂ, ਅਸੀਂ ਬੱਚਿਆਂ ਨੂੰ ਸਮਝਾ ਰਹੇ ਹਾਂ, ਵਨ ਟੂ ਵਨ ਕਾਉਂਸਲਿੰਗ ਕਰਦੇ ਹਾਂ। ਉਹਦੇ 'ਚ ਅਸੀਂ ਉਹਨਾਂ ਦਾ ਡਰ ਹੀ ਕੱਢ ਰਹੇ ਹਾਂ। ਅਸੀਂ ਉਹਨਾਂ ਨੂੰ ਇਹੀ ਦੱਸ ਰਹੇ ਹਾਂ ਕਿ IELTS ਨੂੰ ਤੁਸੀਂ ਕਿੱਦਾਂ ਸੌਖੇ ਤਰੀਕੇ, IELTS ਬੇਸਿਕਲੀ ਇੱਕ ENGLISH ਦਾ ਟੈਸਟ ਹੈ। ਬੱਚਿਆਂ ਦੇ ਮਨ 'ਚ ਡਰ ਜ਼ਰੂਰ ਹੈ, ਪਰ ENGLISH ਬੱਚੇ ਨੂੰ ਬਹੁਤ ਆਉਂਦੀ ਹੁੰਦੀ ਹੈ। ਚਾਹੀਦਾ ਕੀ ਅੱਜ ਦੇ ਟਾਈਮ ਦੇ ਵਿੱਚ ਕਿ ਜਿੰਨੀ ENGLISH ਬੱਚੇ ਨੂੰ ਆਉਂਦੀ ਹੈ, ਉਹਨੂੰ ਪਾਲਿਸ਼ ਕਰਕੇ ਉਹਨੂੰ ਜਿੰਨੇ ਬੈਂਡ ਸਕੋਰ ਚਾਹੀਦੇ ਆ ਓਨੇ ਦਵਾ ਦੇਣਾ। ਉਹਦੇ 'ਚ ਮੈਸਟਰੋ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਉਸ ਉਸੇ ਚੀਜ਼ ਤੇ ਅਸੀਂ ਪ੍ਰੈਕਟਿਸ ਕਰਦੇ ਰਹਾਂਗੇ। ਮੈਸਟਰੋ ਦੀ ਐਕਸਪਰਟੀਜ਼ ਹੀ ਇਸੇ ਚੀਜ਼ ਦੇ ਵਿੱਚ ਹੈ। ਅਸੀਂ ਬੱਚੇ ਨੂੰ ਉਹਦੇ ਲੈਵਲ ਦੇ ਹਿਸਾਬ ਨਾਲ ਸਟਾਰਟ ਕਰਦੇ ਹਾਂ। ਜਿਸ ਲੈਵਲ ਦਾ ਬੱਚਾ ਹੈ, ਉਹਦੀ ENGLISH ਦੀ ਟ੍ਰੇਨਿੰਗ ਅਸੀਂ ਉਸ ਹਿਸਾਬ ਨਾਲ ਸਟਾਰਟ ਕਰਦੇ ਹਾਂ। ਸੋ ਇਹੀ ਮੈਸਟਰੋ ਦਾ ਮੋਟਿਵ ਹੈ ਕਿ ਜਿਹੜਾ ਹੀ ਬੱਚੇ ਦਾ ਆਪਣਾ ENGLISH ਦਾ ਲੈਵਲ ਵਧੀਆ, ਉਹਦੇ ਬੈਂਡ ਤਾਂ ਉਹ ਘਰ ਪੜ੍ਹ ਕੇ ਦੇ ਲਵੇ ਜਾਂ ਕੋਈ ਕਿਸੇ ਨੇ ਵੀ ਉਹਦੇ ਬੈਂਡ ਦਵਾ ਦੇਣੇ ਆ। ਮੈਸਟਰੋ ਦਾ ਫੋਕਸ ਹੀ ਉਹਨਾਂ ਬੱਚਿਆਂ ਤੇ, ਜਿਨ੍ਹਾਂ ਬੱਚਿਆਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੈਂਡ ਨਹੀਂ ਆਣਗੇ, ਉਹਨਾਂ ਤੇ ਮੈਸਟਰੋ ਸਭ ਤੋਂ ਜ਼ਿਆਦਾ ਫੋਕਸ ਕਰ ਰਿਹਾ ਤੇ ਮੈਸਟਰੋ ਦੀ ਮਿਹਨਤ ਹੀ ਉਹਨਾਂ ਬੱਚਿਆਂ ਤੇ ਲੱਗ ਰਹੀ ਹੈ।
ਸਾਡੇ ਨਾਲ ਮੈਡਮ ਵੀ ਮੌਜੂਦ ਹੈ। ਮੈਡਮ, ਗਰਲਸ ਦਾ ਕਿੱਦਾਂ ਦਾ ਪ੍ਰਭਾਵ ਰਿਹਾ ਅੱਜ ਦੇ ਜਿਹੜਾ ਸੈਮੀਨਾਰ ਸੀ ਉਹਦੇ ਵਿੱਚ? ਇਹਦਾ ਮਕਸਦ ਕੀ ਸੀਗਾ ਜਿਹੜਾ ਤੁਹਾਡਾ ਅੱਜ ਦਾ ਸੈਮੀਨਾਰ ਸੀਗਾ, ਜਿਹੜਾ IELTS ਸਕਾਲਰਸ਼ਿਪ ਦਾ?
ਆ ਸਾਰਿਆਂ ਨੂੰ ਪਤਾ ਹੈ ਕਿ ਕੋਵਿਡ ਦੀ ਵਜ੍ਹਾ ਨਾਲ ਸਾਰੇ ਜਿਹੜੇ ਬੱਚੇ ਆ, ਆਨਲਾਈਨ ਪ੍ਰੋਸੈਸ ਦੇ ਵਿੱਚ ਚੱਲ ਰਹੇ ਸੀ। ਆਨਲਾਈਨ ਅਸੀਂ ਕਾਫੀ, ਮਤਲਬ ਜਿਹੜਾ ਟਾਈਮ ਸੀ, ਅਸੀਂ ਉਹਨਾਂ ਨੂੰ ਆਨਲਾਈਨ ਕਲਾਸਿਸ ਤੇ ਦਿੱਤੀ ਹੈ, ਬਟ ਹਰ ਬੱਚੇ ਦਾ ਜਿਹੜਾ ਹੈ ਉਹ ਕੰਫਰਟੇਬਲ ਜ਼ੋਨ ਨਹੀਂ ਜਾਂਦਾ, ਉਹ ਆਨਲਾਈਨ ਨਹੀਂ ਕੰਸੰਟਰੇਸ਼ਨ ਨਹੀਂ ਬਣਾ ਪਾਉਂਦਾ। ਫਿਰ ਉੱਥੇ ਸਾਨੂੰ ਲੱਗਿਆ ਕਿ ਆਫਲਾਈਨ ਮੋਡ, ਹੁਣ ਸਿਚੁਏਸ਼ਨ ਥੋੜੀ ਬੈਟਰ ਹੈ, ਆਫਲਾਈਨ ਮੋਡ ਦੇ ਉੱਤੇ ਕੀਤਾ ਜਾ ਸਕਦਾ ਹੈ ਤੇ ਸਾਰੀ ਪ੍ਰੀਕਾਸ਼ਨਸ ਦੇ ਨਾਲ ਅਸੀਂ ਆਫਲਾਈਨ ਮੋਡ ਨੂੰ ਸਟਾਰਟ ਕੀਤਾ। ਉਹਦੇ ਵਿੱਚ ਅਸੀਂ ਬੱਚਿਆਂ ਨੂੰ ਅਸੈਸ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ ਕਿ ਕਿੰਦੀ ਕੀ ਪਰਫਾਰਮੈਂਸ ਹੋ ਸਕਦੀ ਹੈ। ਕੁਝ ਫਾਈਨੈਂਸ਼ਲੀ ਬੜੇ ਪ੍ਰੋਬਲਮਸ ਆਈ ਹੈ, ਇਸ ਕਰੋਨਾ ਨੇ ਬਹੁਤ ਪ੍ਰੋਬਲਮਸ ਕ੍ਰੀਏਟ ਕੀਤੀ ਹੈ ਬੱਚਿਆਂ ਲਈ, ਤੇ ਇੱਕ ਥੋੜਾ ਜਿਹਾ ਇੱਕ ਸਹਾਰਾ ਮਿਲ ਜਾਏਗਾ। ਅਸੀਂ ਇਹਦੇ ਵਿੱਚ ਕੀ ਕਮਾਉਂਦੇ ਹਾਂ, ਕੀ ਨਹੀਂ ਕਮਾਉਂਦੇ ਹਾਂ, ਇੱਕ ਰਨਿੰਗ ਪੋਜੀਸ਼ਨ 'ਚ ਚੱਲਦੇ ਹਾਂ। ਇਹ ਸਾਡਾ ਮਕਸਦ ਹੈ ਕਿ ਅਸੀਂ ਰਨਿੰਗ ਪੋਜੀਸ਼ਨ 'ਚ ਰਹੀਏ, ਬਟ ਕਿਤੇ ਨਾ ਕਿਤੇ ਸਟੂਡੈਂਟ ਨੂੰ ਬੜੀ ਸਪੋਰਟ ਮਿਲ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਜਿਹੜਾ ਫਾਈਨੈਂਸ਼ਲੀ ਹੈ ਉਹ ਇੱਕ ਬਹੁਤ ਮੇਜਰ ਸਪੋਰਟ ਚਾਹੀਏ। ਜਿੱਦਾਂ ਦਾ ਕਿ ਪ੍ਰੋਬਲਮਸ ਚੱਲ ਰਹੀ ਹੈ, ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਵਿੱਚ ਇੱਕ ਅਸੀਂ ਸਪੋਰਟ ਦੇਣਾ ਚਾਹੁੰਦੇ ਹਾਂ ਬੱਚਿਆਂ ਨੂੰ।
ਤੇ ਜਿੱਦਾਂ ਪਿੱਛੇ ਕਿ ਕੋਵਿਡ ਦਾ ਦੌਰ ਰਿਹਾ ਕਿ ਬੱਚਿਆਂ ਨੂੰ ਬੜਾ ਨੁਕਸਾਨ ਹੋਇਆ, ਬਾਹਰਲੀ ਕੰਟਰੀਆਂ 'ਚ ਨਹੀਂ ਜਾ ਪਾਏ, ਉਹਨਾਂ ਦੀ ਕਲਾਸਿਸ ਨਹੀਂ ਲੱਗ ਪਾਈ, ਹੁਣ ਉਹਨਾਂ ਦਾ ਗੈਪ ਕਿੱਦਾਂ ਕਵਰ ਕੀਤਾ ਜਾਊਗਾ, ਉਹਨਾਂ ਨੂੰ ਕਿੱਦਾਂ ਇਹਦਾ ਪੂਰਾ ਕਵਰ ਹੋਊਗਾ ਉਹਨਾਂ ਦਾ?
ਰਿਜ਼ਲਟਸ ਹੀ ਬੱਚਿਆਂ ਦੇ ਜਿਹੜੇ ਡਿਕਲੇਅਰ ਨਹੀਂ ਹੋਏ, ਹੁਣ ਰਿਜ਼ਲਟਸ ਬੱਚਿਆਂ ਦੇ ਆਏ, ਇਸ ਲਈ ਕੋਈ ਗੈਪ ਇਦਾਂ ਦਾ ਕਾਊਂਟ ਨਹੀਂ ਹੋਊਗਾ। ਕੁਝ ਬੱਚਿਆਂ ਨੇ ਆਨਲਾਈਨ ਸਿਸਟਮ ਨੂੰ ਐਕਸੈਪਟ ਕਰ ਲਿਆ ਸੀ, ਬਟ ਜਿਹੜੇ ਬੱਚੇ ਆਨਲਾਈਨ ਨਹੀਂ ਐਕਸੈਪਟ ਕਰ ਪਾਏ, ਜੋ ਆਫਲਾਈਨ ਕਰ ਪਾਏ ਆ, ਉਹਨਾਂ ਨੂੰ ਅਸੀਂ ਪ੍ਰੋਪਰ ਹੁਣ ਗਾਈਡ ਕਰ ਰਹੇ ਹਾਂ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪ੍ਰੋਪਰ ਗਾਈਡੈਂਸ। ਜਿਹੜੀ ਗਾਈਡੈਂਸ ਹੈ ਉਹ ਅਗਰ ਪ੍ਰੋਪਰ ਨਹੀਂ ਮਿਲੇਗੀ ਤੇ ਡੈਫੀਨੇਟਲੀ ਇਹ ਪ੍ਰੋਬਲਮਸ ਆਏਗੀ। ਤੇ ਅੱਜ ਦਾ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਇੱਕ ਸਹੀ ਰਾਏ ਦਿੱਤੀ ਜਾਏ।
ਸਰ, ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸਾਡਾ ਮੈਸੇਜ ਇਹੀ ਹੈ, ਅਸੀਂ ਸਕਾਲਰਸ਼ਿਪ ਟੈਸਟ ਆਲਰੇਡੀ ਰੱਖਿਆ ਹੀ ਹੈ। ਸਕਾਲਰਸ਼ਿਪ ਹੁਣ ਬੱਚਿਆਂ ਨੂੰ ਅਸੀਂ ਜਿੰਨੀ ਜਿੰਨੀ ਸਕਾਲਰਸ਼ਿਪ ਅਸੀਂ ਅਨਾਉਂਸ ਕੀਤੀ ਹੈ ਬੱਚਿਆਂ ਵਾਸਤੇ, ਬੱਚੇ ਆਉਣ ਵਾਲੇ ਦਿਨਾਂ ਦੇ ਵਿੱਚ ਕਲਾਸਿਸ ਵੀ ਲਾਉਣਗੇ ਤੇ ਸਾਡਾ ਬੱਚਿਆਂ ਤੇ ਪੂਰਾ ਧਿਆਨ ਵੀ ਹੋਏਗਾ ਕਿ ਬੱਚਿਆਂ ਨੂੰ ਪ੍ਰੋਪਰ ਸੁਪਰਵਿਜ਼ਨ ਦੇ ਵਿੱਚ ਬੱਚੇ ਪੜ੍ਹਨ, ਜਿੰਨੇ ਉਹਨਾਂ ਦੀ ਡਿਜ਼ਾਇਰਡ ਬੈਂਡ ਜਿਹੜੇ ਹੈਗੇ ਆ ਉਹਨਾਂ ਦੇ ਆਉਣ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸੁਨਹਿਰੇ ਭਵਿੱਖ ਦਾ ਸੁਪਨਾ ਹੈ ਵਿਦੇਸ਼ਾਂ 'ਚ ਜਾ ਕੇ ਪੂਰਾ ਕਰਨ ਦਾ, ਉਹ ਆਪਣਾ ਟਾਈਮਲੀ ਪੂਰਾ ਕਰਨ।
ਤੇ ਕਦੋਂ ਤੱਕ ਇਹ ਹੁਣ ਜਿਹੜਾ ਤੁਹਾਡਾ ਸਕਾਲਰਸ਼ਿਪ ਦਾ ਹੈਗਾ ਵਾ, ਕਦੋਂ, ਕਿੰਨੀ ਤਰੀਕ ਤੱਕ ਇਹ ਹੋਰ ਹੈ?
ਸਕਾਲਰਸ਼ਿਪ ਟੈਸਟ ਅੱਜ ਦਾ ਦਿਨ ਹੈ ਸਤਾਰਾਂ ਜੁਲਾਈ। ਇਸ ਤੋਂ ਬਾਅਦ ਅਗਲੀ ਡੇਟ ਜਿਹੜੀ ਵੀ ਹੋਏਗੀ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਨਾਉਂਸ ਕਰਾਂਗੇ, ਤਾਂ ਉਹ ਸੋਸ਼ਲ ਮੀਡੀਆ ਦੇ ਥਰੂ ਸਭ ਨੂੰ ਪਤਾ ਚੱਲ ਜਾਣਾ। ਅਗਲੀ ਡੇਟ ਹੋ ਸਕਦਾ ਹੈ ਦੋ ਜਾਂ ਤਿੰਨ ਹਫ਼ਤੇ ਬਾਅਦ ਦੀ ਆਵੇ, ਪਰ ਜਦੋਂ ਵੀ ਹੋਊਗੀ ਅਨਾਉਂਸ ਕਰਾਂਗੇ ਤੇ ਬੱਚਿਆਂ ਨੂੰ ਪੂਰਾ ਮੌਕਾ ਦਿੱਤਾ ਜਾਊਗਾ।
ਤੇ ਤੁਸੀਂ ਦੇਖਿਆ ਕਿ ਜਿਹੜੇ ਮੈਸਟਰੋ ਦੇ ਮੈਨੇਜਮੈਂਟ ਆ, ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਦੁਬਾਰਾ ਵੀ ਇਹ ਜਿਹੜੇ ਸਕਾਲਰਸ਼ਿਪ ਦਾ ਮੇਲਾ ਉਹ ਦੁਬਾਰਾ ਲਾਵਾਂਗੇ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.
For latest news updates, like and follow our Facebook page S M Z News and don't forget to subscribe our YouTube channel S M Z News and press the bell icon.